ਚੱਲੀਏ ਨਵੇਂ ਮੁਲਕ 'ਚ। ਆਹ ਤਜਾਕਿਸਤਾਨ ਦਾ ਗੇਟ ਆ, ਇੱਥੋਂ ਆਊਟ ਕਰਦੇ ਆ ਪਹਿਲਾਂ। ਗੇਟ ਲੰਘੇ ਆਏ ਅਸੀਂ ਤਜਿਕਿਸਤਾਨ ਵਾਲਾ ਵੀ। ਉਹ ਸਾਹਮਣੇ ਗੇਟ ਆ ਗਿਆ, ਉਹ ਜ਼ੀਰੋ ਲਾਈਨ ਹੋਊਗੀ। ਜ਼ੀਰੋ ਲਾਈਨ ਟੱਪ ਕੇ ਆ ਗਏ ਉਜ਼ਬੇਕਿਸਤਾਨ 'ਚ। ਬਾਬਰ ਦਾ ਦੇਸ਼ ਆ ਇਹ, ਜਿਹਨੂੰ ਬਾਬੇ ਨਾਨਕ ਨੇ ਜਾਬਰ ਕਿਹਾ ਸੀ।
ਸੀਜ਼ਨ ਦੀ ਪਹਿਲੀ ਬਰਫ਼ਬਾਰੀ ਹੋ ਗਈ ਆ ਤੇ ਇਸ ਬਰਫ਼ ਦੇ ਨਾਲ ਹੀ ਪਾਰਾ ਮਾਈਨਸ ਹੋ ਜਾਣਾ ਆ।
ਪਹਾੜੀ ਰਾਹ ਬਹੁਤ ਸੋਹਣਾ ਆ ਤੇ ਹੁਣ ਤੱਕ 20-25 ਸੁਰੰਗਾਂ ਦੇ ਵਿੱਚੋਂ ਲੰਘੇ ਆਏ ਆ ਤੇ ਮੂਹਰੇ ਹੋਰ ਦੋ ਸੁਰੰਗਾਂ ਆ ਰਹੀਆਂ ਆ। ਦੇਖੋ, ਅਫਗਾਨਿਸਤਾਨ ਵਾਲਿਆਂ ਨੇ ਬੱਸ ਦੇ ਉੱਤੇ ਗੱਡੀ ਲੱਦੀ ਸੀ ਤੇ ਘੱਟ ਉਜ਼ਬੇਕਿਸਤਾਨ ਵਾਲੇ ਵੀ ਨਹੀਂ। ਸਤਿ ਸ਼੍ਰੀ ਅਕਾਲ ਜੀ, walk with turna ਵੇਖ ਰਹੇ ਹੋ। ਅੱਜ ਅਸੀਂ ਤਾਜਿਕਿਸਤਾਨ ਤੋਂ ਚੱਲੇ ਹਾਂ ਉਜ਼ਬੇਕਿਸਤਾਨ। ਸਾਡੇ ਇਸ ਟੂਰ ਦਾ ਪੰਜਵਾਂ ਮੁਲਕ ਹੋਣਾ ਇਹ।
ਤੇ ਆਪਾਂ ਬੱਸ ਸਟੈਂਡ ਤੇ ਪਹੁੰਚ ਗਏ ਆ, ਬੱਸ ਦੀ ਵੇਟ ਕਰ ਰਹੇ ਆ।
ਜੀ।
2-3 ਦਿਨ ਹੀ ਰੁਕੇ ਆਪਾਂ ਨਾ ਇੱਥੇ।
3 ਦਿਨ ਹੀ ਰੁਕੇ ਆ, ਪਰ ਸੋਹਣਾ ਸ਼ਹਿਰ ਆ ਤੇ ਬੱਸ ਅੱਡਾ ਇੱਧਰ ਆ ਤੇ ਬੱਸਾਂ ਆ ਰਹੀਆਂ।
ਹਾਂ,
ਦੁਸ਼ੰਬੇ ਦੇ ਵਿੱਚ ਆ ਆਪਾਂ। ਆ ਜਾਓ ਫਿਰ ਇੱਧਰ, ਬੱਸ ਇੱਥੇ।
3 A ਕਿਹਾ ਸੀ ਨਾ ਤੁਸੀਂ?
ਹਾਂ, 3 ਏ ਬੱਸ ਆ ਗਈ ਨਾ, ਇਹ 3 ਏ ਬੱਸ। ਤੇ ਇੱਧਰ ਤੁਹਾਨੂੰ ਯੂਨੀਵਰਸਿਟੀ ਵੀ ਵਿਖਾਉਂਦੇ, ਮੋਹਰੇ ਯੂਨੀਵਰਸਿਟੀ ਵੀ ਆ। ਆ ਗਈ ਬੱਸ, ਇੱਥੇ ਚੜ੍ਹਦੇ ਹਾਂ। ਆਪਾਂ ਨੂੰ ਕਿਹਾ ਸੀ ਵੀ ਚੌਥੇ ਸਟੇਸ਼ਨ ਤੇ ਉਤਰਨਾ।
ਇੱਥੋਂ ਹੀ ਚੜ੍ਹ ਜਾਵਾਂ।
ਚੜੋ ਚੜੋ। ਆਹ ਵੇਖੋ, ਰੋਡ ਦੇ ਉੱਤੇ ਯੂਨੀਵਰਸਿਟੀ ਆ, ਮੋਹਰੇ ਕੋਈ ਵੀ ਜਾ ਸਕਦਾ ਪੂਰੇ ਪਾਰਕ ਦੇ ਵਿੱਚ ਇਹਨਾਂ ਦੇ। ਤੇ ਬਹੁਤ ਸਾਰੀਆਂ ਵਿੱਦਿਅਕ ਸੰਸਥਾਵਾਂ ਹੈਗੀਆਂ ਇੱਥੇ, ਯੂਨੀਵਰਸਿਟੀਆਂ, ਕਾਲਜ ਸਾਰੇ ਰੋਡ ਦੇ ਉੱਤੇ। ਅਸੀਂ ਬਹੁਤ ਵੇਖ ਰਹੇ ਹਾਂ, ਕੱਲ੍ਹ ਦੀਆਂ ਵਿਖਾਈਆਂ ਵੀ ਆ ਤੁਹਾਨੂੰ ਪਿਛਲੀਆਂ ਵੀਡੀਓਜ਼ ਦੇ ਵਿੱਚ ਜਿਹੜੀਆਂ ਇੱਥੋਂ ਆਪਾਂ ਕੀਤੀਆਂ। ਤੇ ਇਹ ਪੜ੍ਹਾਈ ਨੂੰ ਪਹਿਲੇ ਨੰਬਰ 'ਤੇ ਰੱਖਦੇ ਵੀ ਇੱਥੇ ਬੰਦਾ ਪੜ੍ਹਿਆ ਲਿਖਿਆ ਹੋਊਗਾ ਤੇ ਕੰਮਕਾਰ ਉਹਨੂੰ ਲੱਭ ਹੀ ਜਾਣਾ। ਤਾਂ ਕਰਕੇ ਮੈਡੀਕਲ ਦੀ ਪੜ੍ਹਾਈ ਕਰਨ ਆਪਣੇ ਮੁਲਕਾਂ ਤੋਂ ਵੀ ਬਹੁਤ ਇੱਥੇ ਸਟੂਡੈਂਟ ਆਉਂਦੇ ਆ।
ਤੇ ਇਮਾਰਤਾਂ ਸਾਰੀਆਂ ਹੈ ਵੀ ਇਸੇ ਤਰ੍ਹਾਂ ਦੀਆਂ ਨਾ, ਕਿਉਂਕਿ ਆਪਾਂ ਦੱਸਿਆ ਹੀ ਕਿ ਰੂਸ ਦਾ ਇੱਥੇ ਰਿਹਾ ਆ।
ਰਸ਼ੀਅਨ ਸੋਵੀਅਤ ਸੰਘ ਵੇਲੇ ਦੀਆਂ ਸਾਰੀਆਂ ਇਮਾਰਤਾਂ ਨੇ।
ਕੁਛ ਇੱਕ ਨਵੀਆਂ ਨੇ ਜਿਹੜੀਆਂ ਹੁਣ ਕਿ ਚੀਨ ਵੱਲੋਂ ਬਣਾਈਆਂ ਜਾ ਰਹੀਆਂ। ਅੱਜ ਥੋੜਾ ਮੌਸਮ ਵੀ ਸਾਫ਼ ਆ ਨਾ।
ਧੁੱਪ ਖਿੜ ਗਈ ਹੈ ਚੰਗੀ ਅੱਜ।
ਕੱਲ ਥੋੜਾ ਧੁੰਦ ਧੁੰਦ ਜਿਹੀ ਸੀਗੀ, ਇਧਰੋਂ ਪਹਾੜ ਨਹੀਂ ਦਿਖਦੇ ਸੀ, ਅੱਜ ਦਿਖ ਰਹੇ ਆ।
ਇਹ ਵੀ ਪਹਾੜਾਂ ਦੇ ਵਿੱਚ ਵਸਿਆ ਸ਼ਹਿਰ ਆ। ਇੱਥੇ ਬੱਸ ਨੇ ਉਤਾਰਤਾ ਆਪਾਂ ਨੂੰ ਤੇ ਇੱਥੇ ਵੀ ਗਾਹ ਪਿਆ ਪਿਆ ਪੂਰਾ।
ਇਹ ਜਾਨ ਖਾਈ ਜਾਂਦੇ ਆ,
ਇਹ ਜਾਨ ਖਾਣ ਡੇ ਪੂਰੀ ਵੀ ਸਾਡੇ ਨਾਲ ਆ ਜਾਓ, ਸਾਡੇ ਨਾਲ ਆ ਜਾਓ।
ਬੱਸ ਚੋਂ ਵੀ ਨਹੀਂ ਉਤਰਨ ਦਿੱਤਾ, ਨਾਲ ਹੀ ਰੌਲਾ ਸ਼ੁਰੂ।
ਸਾਰੇ ਪਾਸੇ ਜਿੱਥੇ ਵੀ ਗੱਡੀਆਂ ਚੱਲਦੀਆਂ, ਟੈਕਸੀ ਚੱਲਦੀਆਂ, ਉੱਥੇ ਫਿਰ ਇੱਦਾਂ ਹੀ ਹੁੰਦਾ। ਇਹਨਾਂ ਨੂੰ ਵੀ ਹੁੰਦਾ ਯਾਰ ਸਾਡੀ ਸਵਾਰੀ
ਨਾ ਸਮਝ ਆਉਂਦੀ, ਫੇਰ ਵੀ ਹਟਦੇ ਨਹੀਂ ਆ।
ਵੀ ਸਾਡੀ ਸਵਾਰੀ ਬਣ ਜੂ, ਪੈਸੇ ਵੱਟ ਲਾਂਗੇ ਚਾਰ। ਤਾਂ ਕਰਕੇ ਹਰੇਕ ਨੂੰ ਹੁੰਦਾ ਵੀ ਸਾਡੇ ਨਾਲ ਆ ਜਾਵੇ, ਸਾਡੇ ਨਾਲ ਆ ਜਾਵੇ।
ਤੋ ਆਪਣਾ ਇਹ ਸਫ਼ਰ ਅੰਮ੍ਰਿਤਸਰ ਤੋਂ ਸ਼ੁਰੂ ਹੋਇਆ ਸੀ, ਦੁਬਈ ਉਤਰੇ ਸੀ, ਫਿਰ ਈਰਾਨ, ਈਰਾਨ ਤੋਂ ਅਫਗਾਨਿਸਤਾਨ, ਹੁਣ tajikistan ਤੇ tajikistan ਤੋਂ ਅੱਜ ਉਜ਼ਬੇਕਿਸਤਾਨ ਦੇ ਆ ਪੰਜਵੇਂ ਦੇਸ਼ ਚੱਲੇ ਆ।
ਪੰਜਵੇਂ ਦੇਸ਼ ਚੱਲੇ ਆ।
ਗੱਡੀਆਂ ਵੇਖੋ ਕਿਵੇਂ ਖੜੀਆਂ,
ਹੈਗੇ ਦੋ ਦੇਸ਼ ਹੋਰ ਵੀ ਸੀਗੇ ਹੁਣ।
ਤੇ ਵੇਖਦੇ ਆ ਕਿੱਥੋਂ ਤੱਕ ਵੈਸੇ ਜਾ ਹੁੰਦਾ। ਕਿਹੜੀ ਗੱਡੀ ਆ ਭਾਊ ਤੇਰੀ? ਮਰਸੀਡੀਜ਼।
ਬਾਕੀ ਹੁਣ ਆਪਾਂ ਅਗਲੇ ਮੁਲਕ ਜਾ ਕੇ ਵੇਖਦੇ ਆ, ਹਨਾ।
ਕਿੱਥੇ ਰੱਖੇਗਾ? ਪਹਿਲਾਂ ਹੀ ਭਰੀ ਫਿਰਦਾ ਇਹਨੂੰ। ਸਮਾਨ ਰੱਖਿਆ ਗਿਆ। ਆਹਾਹਾਹਾ, ਇਹ ਬਾਰਡਰ ਤੇ ਹੀ ਲਾਊਗਾ ਹੁਣ ਆਪਾਂ ਨੂੰ। ਬਾਕੀ ਵੇਖੋ, ਕਈ ਵਾਰ ਬੰਦੇ ਗੇੜੀ ਵੀ ਕਰ ਜਾਂਦੇ ਹੁੰਦੇ ਆ, ਰੱਬ ਭਲਾ ਕਰੇ।
ਬਾਰਡਰ, border, Uzbekistan border,
ਬਾਰਡਰ, ਹਾਂ ਹਾਂ ਹਾਂ।
no cheat.
Time ਹੋ ਗਿਆ ਬਈ ਇੱਥੋਂ 11:13 ਹੋ ਗਿਆ ਜਦੋਂ ਆਪਾਂ ਨਿਕਲੇ ਆ, ਤੇ ਚੈੱਕ ਕੀਤਾ ਸੀ 200-250 ਕਿਲੋਮੀਟਰ ਆ ਮੈਨੂੰ ਲੱਗਦਾ ਇਹ ਸਾਰਾ। ਬਾਕੀ ਇੱਕ ਵਾਰ ਫੇਰ GPS ਤੋਂ ਚੈੱਕ ਕਰ ਲੈਂਦੇ ਕਿੰਨਾ ਵਾ।
ਅੱਗੇ ਬਰਫ਼ ਵੀ ਦੇਖੋ ਕਿੱਦਾਂ ਪਈ ਐ, ਇੱਧਰਲੇ ਪਾਸੇ ਆ, ਮੂਹਰੇ ਹੀ ਆ।
ਹਾਂ, ਇੱਧਰ ਸਾਹਮਣੇ, ਹਾਂ, ਉਹ ਚੋਟੀਆਂ ਦੇ ਉੱਤੇ ਬਰਫ਼ ਦਿਖ ਰਹੀ ਹੈ ਮੂਹਰੇ।
ਤਾਂ ਹੀ ਠੰਡ ਕਾਫੀ ਜ਼ਿਆਦਾ ਹੋਈ ਹੈ।
ਹਾਂ, ਠੰਡ ਹੋ ਗਈ। ਸਵੇਰ ਦਾ ਟੈਂਪਰੇਚਰ ਅੱਜ 1 ਸੀਗਾ, 0 ਨਹੀਂ ਸੀ ਵੈਸੇ ਗਿਆ, 1 ਸੀ ਅੱਜ।
ਕੱਲ ਵੇਖ ਰਹੇ ਸੀਗੇ ਤੇ ਇਹੀ ਦੱਸ ਰਿਹਾ ਸੀਗਾ ਕਿ ਅੱਜ ਥੋੜਾ ਜਿਹਾ ਦਿਨ ਗਰਮ ਹੋਊਗਾ ਕੱਲ ਨਾਲੋਂ, ਕੱਲ ਠੰਡਾ ਸੀਗਾ ਕਿਉਂਕਿ ਕੱਲ ਧੁੰਦ ਬਹੁਤ ਜ਼ਿਆਦਾ ਸੀ ਨਾ, ਆ ਦੀਦੇ ਨਹੀਂ ਪਹਾੜ, ਅੱਜ ਦਿਖ ਰਹੇ ਹਨ ਪੂਰੇ।
ਆ ਧੁੱਪ। ਤੇ ਪਹਾੜਾਂ ਦੀ ਗੋਦ 'ਚ ਹੀ ਵਸਿਆ ਇਹ। ਤੇ ਮੰਨ ਵੀ ਇਹ ਉਵੇਂ ਦੀ ਪਹਾੜ ਆ ਅਫਗਾਨਿਸਤਾਨ ਦੇ ਉਰਲੇ ਏਰੀਏ 'ਚ ਜਦੋਂ ਆਪਾਂ ਨਿਕਲ ਰਹੇ ਸੀਗੇ, ਐਵੇਂ ਦੇ ਹੀ ਪੱਕੇ ਪਹਾੜ ਆ ਗਏ ਸੀਗੇ।
ਹਾਂ, ਮੈਨੂੰ ਸੀਗਾ ਕੱਚੇ ਕੱਚੇ, ਪਰ ਅਫਗਾਨਿਸਤਾਨ 'ਚ ਵੀ ਐਨ ਪੱਕੇ ਕੀ ਬਹੁਤ ਉੱਚੇ ਉੱਚੇ ਪਹਾੜ ਵੇਖ ਕੇ ਆਏ ਆ।
ਤੇ ਆ ਸੋਹਣਾ ਸ਼ਹਿਰ ਲੱਗਾ ਸਾਨੂੰ, ਇਹਨੂੰ ਹੁਣ ਛੱਡ ਕੇ ਜਾ ਰਹੇ ਆ। 2 ਰਾਤਾਂ ਆਪਾਂ ਰੁਕੇ ਹਾਂ ਬਸ ਇੱਥੇ,
ਤੇ ਤੀਜੇ ਦਿਨ ਆਪਾਂ ਚੱਲੇ ਆ।
ਤੀਜੇ ਦਿਨ ਚੱਲ ਗਏ ਆ,
ਬਹੁਤ ਸੋਹਣਾ ਵਿਊ, ਕਿਉਂਕਿ ਉਚਾਈ ਤੋਂ ਥੱਲੇ ਨੂੰ ਉਤਰ ਰਹੇ ਆ।
ਨਿਵਾਣ ਨੂੰ ਜਾ ਰਹੇ ਆ।
ਉਹ ਗੱਡੀ ਵੀ ਥੱਲੇ ਲੱਗ ਗਈ।
ਇਹ ਪਿੰਡ ਜਿਹਾ ਆ ਗਿਆ ਨਾਲ ਹੀ ਸ਼ਹਿਰ ਨਿਕਲਦੇ ਸਾਰਾ, ਹਲੇ 1 ਮਿੰਟ ਨਹੀਂ ਹੋਇਆ, ਨਾਲ ਹੀ ਇਦਾਂ ਦਾ ਪੇਂਡੂ ਇਲਾਕਾ ਜਿਹਾ ਸ਼ੁਰੂ ਹੋ ਗਿਆ।
ਤੇ ਹੈਗੇ ਵੀ ਜ਼ਿਆਦਾ ਇੱਥੇ ਪਿੰਡ ਹੀ ਨੇ, ਸ਼ਹਿਰ ਬਹੁਤ ਘੱਟ ਨੇ।
ਸ਼ਹਿਰ ਤਾਂ ਬਹੁਤ ਘੱਟ ਨੇ।
ਸ਼ਾਇਦ ਇੱਥੋਂ ਅੱਗੋਂ ਦਿਸ ਜੇ।
ਤੇ ਵੈਸੇ ਵੀ ਮੇਨ ਸ਼ਹਿਰ ਇਹ ਦਸ਼ੈਂਬੀ ਤੇ ਇੱਕ ਦੂਸਰਾ ਸੀਗਾ ਖੁਜੰਦ ਸ਼ੈਂਦ। ਹਾਂ।
ਖੁਜੰਦ, ਖੁਜੰਦ ਇਹੀ ਨੇ, ਚਾਰ ਤੇ ਸੂਬੇ ਨੇ ਇਹਦੇ।
ਇੱਥੇ ਆ ਕੇ ਕਾਰ ਚੇਂਜ ਹੋ ਗਈ। ਇਹ ਮੈਨੂੰ ਲੱਗਦਾ ਇੱਥੇ ਸਵਾਰੀਆਂ ਲਿਆ ਕੇ ਦਿੱਤੀਆਂ ਇਹਨੇ ਇਹਨੂੰ। ਇਹ ਵਾਲੀ ਗੱਡੀ 'ਚ ਜਾਣਾ, ਕੈਮਰੀ ਟੋਇਟਾ। ਸਮਾਨ ਰੱਖਦਾ ਇਹਨੇ, ਬੈਗ ਰੱਖਦੇ।
ਰੱਖ ਤੇ ਰੱਖ ਤੇ ਤੈਨੂੰ।
ਇਹਦਾ ਹਿਸਾਬ ਕਿਤਾਬ ਹੋਣਾ ਇਹਦੇ ਨਾਲ। ਤੇ ਉਧਰੋਂ ਸਵਾਰੀਆਂ ਲਿਆ ਕੇ ਦਿੱਤੀਆਂ ਸਾਨੂੰ ਸੀ ਵੀ ਸਿੱਧੀ ਜਾਊਗੀ। ਆ ਜਾਓ, ਆ ਮਾਤਾ ਜੀ ਵੀ ਨੇ ਵੀ ਜਾਣਾ ਆ। ਹਾਂ, ਬਲੌਗ ਕਰਤਾ ਹੈ। ਮਾਤਾ ਨੂੰ ਉਰਦੂ ਆਉਂਦਾ ਮੈਨੂੰ ਲੱਗਦਾ।
ਅੱਛਾ।
ਉਰਦੂ ਬੋਲਤੇ ਹੋ ਆਪ? ਉਰਦੂ ਉਰਦੂ ਨਹੀਂ ਨਹੀਂ, ਉਹਦੀ ਕੱਲਾ ਬਲੌਗ ਕੱਲਾ ਬੋਲਿਆ। ਮੈਨੂੰ ਲੱਗਿਆ ਬੀਬੀ ਕਹਿੰਦੀ ਬਲੌਗ ਕਰਦੇ ਆ। ਬਾਹਰ ਹਾਲੇ ਤੁਰੂਗਾ ਨਹੀਂ, 1-2 ਮਿੰਟ ਰੁਕ ਗਿਆ। ਬਾਹਰ ਦਾ ਮੈਂ ਕਿਹਾ ਵਿਖਾ ਦਈਏ ਨਜ਼ਾਰਾ। ਆ ਵੇਖੋ, ਸਾਰਾ ਪੇਂਡੂ ਖੇਤਰ ਲੱਗ ਰਿਹਾ ਹੈ। ਪਹਾੜਾਂ ਦੇ ਉੱਤੇ ਘਰ ਬਣੇ ਆ, ਪਰ ਆਹ ਜਿਹੜਾ ਟਰਮੀਨਲ ਆ, ਇੱਥੋਂ ਗੱਡੀਆਂ ਚੱਲਦੀਆਂ ਫਿਰ ਉਜ਼ਬੇਕਿਸਤਾਨ ਵਾਲੇ ਬੰਨੇ ਨੂੰ। ਇਹ ਪਹਾੜ ਥੋੜੇ ਜਿਹੇ ਹਰੇ ਹਰੇ ਆ, ਘਾਹ ਘੂ ਹੈਗਾ। ਉਹ ਟਰਮੀਨਲ ਹੀ ਲਿਖਿਆ ਹੋਊਗਾ ਉੱਤੇ ਉਜ਼ਬੇਕੀ 'ਚ।
ਉਹ ਲਿਖਿਆ ਹੈ। ਆਹ ਤੇ ਬੱਸ, ਆਹ ਦੇ ਤਿੰਨ, ਇਹ ਬੱਸ ਇੱਥੇ ਆਈ ਹੈ।
ਬੱਸ ਇੱਥੇ ਆਈ ਆਪਾਂ ਨੂੰ, ਆਪਾਂ ਇੱਕ ਸਟੇਸ਼ਨ ਮੈਨੂੰ ਲੱਗਦਾ ਪਹਿਲਾਂ ਉਤਰ ਗਏ ਸੀਗੇ ਫਿਰ ਉੱਥੇ, ਹਨਾ। ਤੇ ਸਾਡੀ ਗੱਲ ਹੋਈ ਆ ਇਹਦੇ ਨਾਲ, 300 ਸਮਾਨੀ ਦੇਣੇ ਆ ਆਪਾਂ ਇਹਨੂੰ। ਪਿੱਛੇ ਹੀ ਉੱਥੋਂ ਹੀ ਗੱਲ ਕਰਕੇ ਲਿਆਂਦਾ। ਇੰਨਾ ਕੀ ਲੈਂਦੇ ਆ? 150 ਲੈਂਦੇ ਮਤਲਬ ਇੱਕ ਬੰਦੇ ਦਾ, ਤੇ 300 ਦੇਣਾ।
ਇੱਥੇ ਤੱਕ ਨਹੀਂ ਤਾਂ ਐ ਆਉਣੀ ਸੀ ਨਾ ਬੱਸ।
ਇੱਕ ਹੋਰ ਸਵਾਰੀ ਲਿਆ ਲੱਗਦਾ।
ਕਿਉਂਕਿ ਉਹ ਇੱਕ ਤੇ ਹੋਰ ਆਉਣੀ
ਆ ਤਿੰਨ ਬਹਿਣੇ ਆ ਨਾ ਪਿੱਛੇ। ਮੋਹਰੇ ਕਹਿੰਦਾ ਬੀਬੀ ਬੈਠੀ ਐ।
ਉਹ ਕਹਿੰਦੀ ਹੋਣੀ ਮੈਂ ਬੈਠਣਾ।
ਆਹੋ। ਚੱਲ ਮਿੱਤਰ ਪਿਆਰੇ, ਛੇਤੀ ਕਰ, ਸ਼ਾਮਾਂ ਨਾ ਪੈ ਜਾਣ ਸਾਨੂੰ ਬਾਰਡਰ ਕ੍ਰਾਸ ਕਰਦਿਆਂ ਨੂੰ। ਚਲੋ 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 ਚਲੋ। ਬਣੀ ਨਹੀਂ ਗੱਲ ਲੱਗਦਾ ਇਹਨਾਂ ਆ। ਵਧੀਆ ਵੈਸੇ ਖੁੱਲੇ ਡੁੱਲੇ ਜਾਵਾਂਗੇ ਜੇ ਦੋਨੋਂ ਹੀ ਬਹਿ ਕੇ ਗਏ ਪਿੱਛੇ।
ਚਲੋ ਬਾਕੀ ਦੇਖਦੇ, ਮਿਲਦੀ ਇੱਕ ਸਵਾਰੀ ਉਹਨੂੰ। ਤੁਹਾਡਾ ਦੂਸਰਾ ਬੈਗ ਕਿੱਥੇ ਆ?
ਆ ਵਿੱਚ ਹੀ ਹੈ। ਹੋ ਗਈ ਇਹਦੀ ਡੀਲ ਫਾਈਨਲ। ਆ ਗਈ ਉਹ ਬੀਬੀ ਵੀ ਅੰਦਰ। ਤਿੰਨ ਜਾਣੇ ਹੋ ਗਏ ਹੁਣ ਆਪਾਂ ਪਿੱਛੇ। ਤੇ ਇਹ ਗੱਡੀਆਂ ਦੇ ਸ਼ੀਸ਼ੇ ਨਾ ਕਾਲੇ ਕਰਾਏ ਆ ਇਹਨਾਂ ਨੇ, ਬਾਹਰੋਂ ਨਹੀਂ ਦਿਖਦਾ ਪਰ ਅੰਦਰੋਂ ਬਾਹਰ ਦਿਖ ਰਿਹਾ ਕਾਲਾ ਕਾਲਾ।
Салом алейк, шейх.
ਲੈ ਵੀ ਪਰਚੀ ਕਟਾਤੀ।
Ҳа? Э, ман надорам, ё чама вай бурдестам Samarkand.
ਟੋਲ ਪਲਾਜ਼ੇ ਇਹਨਾਂ ਦੇ ਆਪਣੇ ਵਾਲੇ ਲੱਗਦੇ ਮੈਨੂੰ, ਸੇਮ ਉਸੇ ਤਰ੍ਹਾਂ ਹੀ। ਵਿੱਚ ਬੰਦਾ ਬੈਠਾ ਕਿ ਆਟੋ? ਹਾਂ, ਬੰਦੇ ਵੀ ਹੈਗੇ ਆ। ਤੇ ਆਟੋਮੈਟਿਕ ਹੀ ਆ, ਫਾਸਟ ਟੈਗ ਵਾਲਾ ਸਿਸਟਮ ਲੱਗਦਾ।
ਨਹੀਂ ਨਹੀਂ, ਪੈਸੇ।
ਪੈਸੇ ਕਦਊਗਾ।
Салом алейк. Карта доштем, карта.
ਅੱਛਾ, ਫਾਸਟ ਟੈਗ ਨਹੀਂ ਹੈਗਾ ਮਤਲਬ ਹੈ। ਉਦਾਂ ਹੋਊਗਾ ਪਰ ਇਹਨੇ ਕੈਸ਼ ਦੇਣਾ। ਇੰਜ ਹੋ ਨਹੀਂ ਸਕਦਾ ਵੀ ਇਹ ਮੁਲਕ ਦੇ ਵਿੱਚ ਫਾਸਟ ਟੈਗ ਨਾ ਹੋਵੇ।
ਉੱਚੇ ਉੱਚੇ ਪਹਾੜਾਂ ਤੇ ਘਰ ਵਸੇ ਹੋਏ।
ਹਾਂ, ਇਹ ਪਿੰਡ ਵਸੇ ਆ ਤੇ ਉਹੀ ਬਰਫ਼ ਵਾਲਾ ਹਿਸਾਬ ਕਿਤਾਬ ਆ, ਤਾਂ ਕਰਕੇ ਉਵੇਂ ਦੇ ਬਣਾਏ ਆ ਵੀ ਜੇ ਬਰਫ਼ ਪਵੇ ਤੇ ਬਰਫ਼ ਢਲ ਜਾਵੇ ਉੱਪਰੋਂ ਘਰਾਂ ਦੇ, ਕਿਉਂਕਿ ਬਰਫ਼ ਪੈਂਦੀ ਇੱਥੇ। ਪਹਾੜੀ ਰਾਹ ਬਹੁਤ ਸੋਹਣਾ ਆ ਤੇ ਹੁਣ ਤੱਕ 20-25 ਸੁਰੰਗਾਂ ਦੇ ਵਿੱਚੋਂ ਲੰਘੇ ਆਏ ਆ ਤੇ ਮੂਹਰੇ ਹੋਰ ਦੋ ਸੁਰੰਗਾਂ ਆ ਰਹੀਆਂ ਆ। ਦੇਖੋ, ਇਹ ਇਹਨਾਂ ਨੇ ਤਾਂ ਬਣਾਈਆਂ ਤਾਂ ਕਿ ਉੱਪਰੋਂ ਜਦੋਂ ਪੱਥਰ ਡਿੱਗਦੇ ਆ ਤੇ ਫਿਰ ਉਹ ਰਾਹ ਨੂੰ ਬੰਦ ਨਾ ਕਰਨ, ਤਾਂ ਕਰਕੇ ਉਹਦੇ ਲਈ ਸੁਰੰਗਾਂ ਹੀ ਬਣਾਤੀਆਂ। ਆ ਸੁਰੰਗ ਦੇ ਵਿੱਚ ਦੀ ਆਪਾਂ ਜਾ ਰਹੇ ਆ ਤੇ ਆ ਕਿਤੇ ਕਿਤੇ ਕੋਈ ਕਿਲੋਮੀਟਰ ਦੀ ਆ ਜਾਂਦੀ ਆ। ਇਹ 300-400 ਮੀਟਰ ਦੀ ਸੀਗੀ ਆ ਜਿਹਦੇ ਵਿੱਚ ਆਪਾਂ ਹੁਣ ਨਿਕਲ ਆਏ ਆ ਬਾਹਰ। ਤੇ ਬਰਫ਼ ਪੈ ਗਈ ਹੈ ਪਹਾੜਾਂ ਤੇ ਇੱਥੇ ਸੀਜ਼ਨ ਦੀ, ਕਿਉਂਕਿ ਠੰਡ ਆ ਗਈ ਇੱਧਰ, ਪਹਾੜੀਆਂ ਉੱਚੀਆਂ ਜਿਨ੍ਹਾਂ ਦੇ ਉੱਤੇ ਆ ਗਏ ਆ। ਫਿਰ ਟਨਲ ਆ ਗਈ, ਇਹ ਉਹਦੇ ਨਾਲੋਂ ਥੋੜ੍ਹੀ ਜਿਹੀ ਛੋਟੀ ਆ ਸੁਰੰਗ। ਹਾਈਵੇ ਬਹੁਤ ਕਮਾਲ ਆ, ਹਾਈਵੇ ਪੱਖੋਂ ਚੰਗੀ ਤਰੱਕੀ ਕੀਤੀ ਹੈ ਇਹਨਾਂ ਨੇ ਵੀ ਕਿਤੇ ਵੀ ਜੇ ਸਲਾਈਡ ਹੁੰਦਾ ਉਹਦੇ ਲਈ ਇਹਨਾਂ ਨੇ ਸੁਰੰਗ ਬਣਾ ਕੇ ਰੱਖੀ ਹੈ ਪਹਿਲਾਂ ਹੀ, ਜਿੱਥੋਂ ਜਿੱਥੋਂ ਸਲਾਈਡ ਹੁੰਦਾ ਹੋਊਗਾ।
ਅੱਗੇ ਤਾਂ ਪੂਰੇ ਭਰੇ ਹੋਏ ਪਹਾੜ ਬਰਫ਼ ਨਾਲ।
ਸਾਰੇ ਪਾਸੇ ਭਰੇ ਹੀ ਪਏ ਨੇ।
ਸਰਹੱਦ ਦੇ ਲਾਗੇ ਪਹੁੰਚਦਿਆਂ ਹੀ ਟਰੱਕਾਂ ਦੀਆਂ ਲੰਬੀਆਂ ਲਾਈਨਾਂ ਲੱਗੀਆਂ ਦਿਖਣ ਲੱਗ ਗਈਆਂ, ਕਿਉਂਕਿ ਇਹਨਾਂ ਦੋਨਾਂ ਦੇਸ਼ਾਂ ਦੇ ਵਿਚਾਲੇ ਵੀ ਚੰਗਾ ਵਪਾਰ ਚੱਲਦਾ ਆ। ਤੇ ਉਧਰ ਸਾਹਮਣੇ ਦਰਵਾਜ਼ਾ ਵੀ ਦਿਖਣ ਲੱਗ ਗਿਆ।
ਤੇ ਇਸ ਦਰਵਾਜ਼ੇ ਨੂੰ ਆਪਾਂ ਹੁਣ ਕ੍ਰਾਸ ਕਰਕੇ tajikistan ਤੋਂ ਉਜ਼ਬੇਕਿਸਤਾਨ ਚੱਲ ਜਾਣਾ। ਇਹ ਵੈਸੇ ਪਹਿਲਾ ਸਿਕਿਉਰਿਟੀ ਵਾਲਾ ਦਰਵਾਜ਼ਾ ਹੈ, ਇਮੀਗ੍ਰੇਸ਼ਨ ਤਾਂ ਵਾਹਵਾ ਅੱਗੇ ਜਾ ਕੇ ਹੋਣੀ ਆ। ਬਾਰਡਰ ਤੇ ਪਹੁੰਚ ਗਏ ਆ ਤੇ ਬਹੁਤ ਜ਼ਿਆਦਾ ਰਸ਼ ਆ ਵੀ, ਦੇਖੋ ਕਿੰਨੀ ਗੱਡੀ ਖੜੀ ਆ। ਉਤਰ ਗਏ ਆਪਾਂ, ਆਜੋ ਜੀ ਚੱਲੀਏ ਨਵੇਂ ਮੁਲਕ 'ਚ। ਆਹ ਤਜਾਕਿਸਤਾਨ ਦਾ ਗੇਟ ਆ, ਇੱਥੋਂ ਆਊਟ ਕਰਦੇ ਆ ਪਹਿਲਾਂ। ਆਹ ਖੜੀ ਹੈ ਗੱਡੀ ਜਿਹ 'ਚ ਆਪਾਂ ਆਏ ਸੀ, ਗੇਟ ਲੰਘੇ ਆਏ ਅਸੀਂ ਤਜਿਕਿਸਤਾਨ ਵਾਲਾ ਵੀ। ਉਹ ਸਾਹਮਣੇ ਗੇਟ ਆ ਗਿਆ, ਉਹ ਜ਼ੀਰੋ ਲਾਈਨ ਹੋਊਗੀ।
ਉਹਦੇ ਦੋਵਾਂ ਦੇਸ਼ਾਂ ਦੇ ਰਾਸ਼ਟਰਪਤੀ ਹੱਥ ਮਿਲਾ ਕੇ ਖੜੇ ਹੋਣੇ ਆ।
<laughs> ਆ ਵੈਸੇ ਤੇ ਇਹਨਾਂ ਮੁਲਕਾਂ ਦੀ ਸਾਂਝ ਹੀ ਆ, ਕਿਉਂਕਿ ਸੋਵੀਅਤ ਸੰਘ ਵਾਲੀ ਸਾਂਝ ਪੁਰਾਣੀ ਹੈਗੀ ਇਹਨਾਂ ਦੀ। ਉਂਝ ਜ਼ਰੂਰ ਕਹਿੰਦੇ ਸੀ ਵੀ ਕੁਝ ਉੱਥੋਂ ਦੇ ਸ਼ਹਿਰ ਆ ਉਜ਼ਬੇਕਿਸਤਾਨ ਦੇ ਜਿਹੜੇ ਤਜਾਕੀ ਲੋਕੀ ਰਹਿੰਦੇ, ਤੇ ਕਹਿੰਦੇ ਵੀ ਅਸੀਂ ਤਜਾਕਿਸਤਾਨ 'ਚ ਹੀ ਰਲਣਾ ਆ। ਚਲੋ ਕਨਫਲਿਕਟ ਚੱਲਦੇ ਰਹਿੰਦੇ ਵੈਸੇ ਸਾਰੇ ਦੇਸ਼ਾਂ ਦੇ ਵਿੱਚ, ਕੋਈ ਨਾ ਕੋਈ ਇਦਾਂ ਦਾ ਹੁੰਦਾ ਮਸਲਾ।
ਕਿਉਂਕਿ ਉਜ਼ਬੇਕੀ, ਤਜੀਕੀ, ਇਹ ਸਾਰੇ
ਰਸ਼ੀਅਨ, ਇਹ ਸਾਰੇ ਮਿਕਸ ਹੀ ਰਹਿੰਦੇ ਹਰੇਕ ਦੇਸ਼ ਦੇ ਵਿੱਚ ਹੀ। ਆ ਜਿੱਥੋਂ ਆਪਾਂ ਆਏ ਆ, ਇੱਥੇ ਹੈ ਤੇ ਤਜਾਕੀ ਲੋਕਾਂ ਦੀ ਧਰਤੀ ਆ, ਪਰ ਹਾਂ, ਉਜ਼ਬੇਕੀ ਵੀ ਰਹਿੰਦੇ ਆ।
ਅਫਗਾਨਿਸਤਾਨ ਦੇ ਵਿੱਚ ਵੀ ਨੇ ਦੋਨੋਂ।
ਅਫਗਾਨਿਸਤਾਨ ਦਾ ਜਿਹੜਾ ਹੁਣ ਅਖੀਰਲਾ ਏਰੀਆ ਸੀ ਆਪਣਾ ਮਜ਼ਾਰ ਵਾਲਾ, ਉਹਦੇ 'ਚ ਜ਼ਿਆਦੇ ਰਹਿੰਦੇ ਆ ਉਜ਼ਬੇਕੀ, ਤਜੀਕੀ। ਆਹ ਪਾਸਪੋਰਟ ਕੰਟਰੋਲ ਲਿਖਿਆ ਵੀ ਬੋਰਡ ਤੇ ਕਿਤੇ, ਆਹ ਵਾਲਾ ਪੋਸਟ ਤਾਂ ਨਹੀਂ, ਇਹੀ ਹੈ ਟਰਮੀਨਲ। ਇੱਥੋਂ ਕਰਵਾਈਏ ਸਟੈਂਪਿੰਗ। Tajikistan ਨੇ ਸਾਨੂੰ ਆਊਟ ਕਰਤਾ, ਇਮੀਗ੍ਰੇਸ਼ਨ ਹੋ ਗਈ। ਹੁਣ ਅਸੀਂ ਵਧ ਰਹੇ ਹਾਂ ਉਜ਼ਬੇਕਿਸਤਾਨ ਵੱਲ ਨੂੰ। ਜ਼ੀਰੋ ਲਾਈਨ ਹਲੇ ਮੋਹਰੇ ਹੀ ਆ। ਇਹਨਾਂ ਨੇ ਯਾਰ ਕੋਈ ਆਪਣੇ ਬੈਗ ਬੁੱਕ ਚੈੱਕ ਨਹੀਂ ਕੀਤੇ ਵੀ ਆਪਾਂ ਕੀ ਲੈ ਕੇ ਚੱਲੇ ਆ ਜਾਂ ਕੁਛ। ਅਗਲੇ ਚੈੱਕ ਕਰਨਗੇ ਨਾ,
ਅੱਗੇ ਕਰਨਗੇ ਸ਼ਾਇਦ ਉੱਥੇ।
ਇਹਨਾਂ ਨੇ ਕੁਛ ਨਹੀਂ ਚੈੱਕ ਕੀਤਾ। ਇੱਥੇ ਅਸੀਂ ਬੈਗ ਰੱਖਣ ਲੱਗੇ ਸੀ ਐਕਸਰੇ ਤੇ, ਕਹਿੰਦੇ ਨਹੀਂ ਜਾਓ, ਨਹੀਂ ਚੈੱਕ ਕਰਨੇ, ਕਹਿੰਦੇ ਅਗਲੇ ਆਪੇ ਚੈੱਕ ਕਰ ਲੈਣਗੇ। ਆ ਦੇਖੋ ਇੱਧਰ ਵੀ ਟਰੱਕ ਕਿੰਨੇ ਖੜੇ ਨੇ।
ਵਪਾਰ ਵਾਹਵਾ ਚੱਲਦਾ ਇਹਨਾਂ ਦੇਸ਼ਾਂ ਦਾ।
ਵਪਾਰ, ਸਹੀ ਗੱਲ ਆ, ਵਪਾਰ ਵੱਡੇ ਲੈਵਲ ਤੇ ਹੀ ਹੈ।
ਪੰਜਵੇਂ ਮੁਲਕ 'ਚ ਆਪਾਂ ਹੋ ਗਏ ਹਾਂ ਦਾਖਲ।
ਹਾਂ, ਪੰਜਵਾਂ ਮੁਲਕ ਸ਼ੁਰੂ ਹੋ ਗਿਆ ਜੀ। ਬਸ ਹੁਣ ਆਪਣੀ ਇਮੀਗ੍ਰੇਸ਼ਨ ਕਰਾਉਣੀ ਹੈ ਇੱਥੋਂ, ਉਹਨੂੰ ਵੇਖਦੇ ਕਿੰਨਾ ਟਾਈਮ ਲੱਗਦਾ। ਇੱਥੇ 5 ਕੁ ਮਿੰਟ ਲੱਗ ਗਏ ਸਾਨੂੰ ਵੈਸੇ ਆਪਦੀ ਇਮੀਗ੍ਰੇਸ਼ਨ ਕਲੀਅਰ ਕਰਾਉਣ ਨੂੰ, ਕਿਉਂਕਿ ਉਹ ਜਦੋਂ ਪਾਸਪੋਰਟ ਰੱਖਿਆ ਉਹਨੇ ਆਪਣੇ ਸਕੈਨਰ ਜੇ ਤੇ ਪਤਾ ਨਹੀਂ ਡਾਟਾ ਮੈਚ ਨਹੀਂ ਸੀ ਹੋ ਰਿਹਾ, ਫਿਰ ਮੈਨੂਅਲੀ ਕੀਤਾ ਉਹਨੇ ਤੇ ਫੇਰ ਹੋਇਆ, ਫੇਰ ਸਟੈਂਪ ਲਾ ਕੇ ਕੱਢਤਾ, ਕਹਿੰਦੇ ਜਾਓ। ਪਰ ਜਿੱਦਣ ਅਸੀਂ ਅਫਗਾਨਿਸਤਾਨ ਤੋਂ Tajikistan 'ਚ ਵੜੇ ਆ, ਉਦਣ ਨਾ ਉਹ ਅਫਸਰ ਮੇਰੇ ਕੋਲ ਰਿਸ਼ਵਤ ਮੰਗ ਰਿਹਾ ਸੀ। ਮੈਨੂੰ ਨਾ ਹੱਥ ਦੇ ਨਾਲ ਇਦਾਂ ਜਿੱਦਾਂ ਆਪਾਂ ਪੈਸੇ ਕਹੀਦਾ ਹੁੰਦਾ, ਹਾਂ ਐਵੇਂ ਐਵੇਂ ਕਰਕੇ ਕਹਿੰਦਾ ਸੀ।
ਐਵੇਂ ਐਵੇਂ।
ਮੈਂ ਕਿਹਾ ਜਾ ਭਰਾਵਾ, ਰਿਸ਼ਵਤ ਕਾਹਦੀ, ਵੀਜ਼ਾ ਅਸੀਂ ਤੇਰੇ ਤੋਂ ਥੋੜ੍ਹੀ ਲਿਆ, ਵੀਜ਼ਾ ਤੂੰ ਪਿੱਛੋਂ ਲੈ ਕੇ ਆਏ, ਤੂੰ ਤਾਂ ਸਾਨੂੰ ਐਂਟਰ ਕੀਤਾ।
ਹੂੰ ਹੂੰ
ਸੋ ਇਦਾਂ ਦੀਆਂ ਛੋਟੀਆਂ ਛੋਟੀਆਂ ਰਿਸ਼ਵਤਾਂ ਚੱਲਦੀਆਂ ਇੱਥੇ ਵੱਡੇ ਲੈਵਲ ਤੇ ਵੀ।
ਏਦਾਂ ਨਹੀਂ ਵੈਸੇ ਮੈਂ ਕਦੇ ਸੁਣਿਆ ਸੀਗਾ ਨਾ।
ਹਾਂ, ਇਹ Tajikistan ਦੇ ਇਮੀਗ੍ਰੇਸ਼ਨ ਬਾਰੇ ਸੁਣਿਆ ਸੀ ਮੈਂ ਵੀ ਕਿ ਮੰਗ ਲੈਂਦੇ ਆ।
ਹੂੰ ਹੂੰ
ਹਾਲੇ ਅਸੀਂ ਉਜ਼ਬੇਕਿਸਤਾਨ 'ਚ ਐਂਟਰ ਹੋਣਾ, ਪਰ ਆ ਪਹਿਲਾਂ ਹੀ ਵੀਰ ਮਿਲ ਗਏ। ਇਹ ਵੀਰ ਪਾਕਿਸਤਾਨ ਤੋਂ ਨੇ ਤੇ ਇਹ ਵੀਰ ਬੰਗਲਾਦੇਸ਼ ਤੋਂ ਨੇ। ਭਾਜੀ ਕੀ ਨਾਮ ਤੁਹਾਡਾ?
ਮੈਂ ਇਮਰਾਨ ਹੁਸੈਨ।
ਹੈਂ, ਇਮਰਾਨ ਹੁਸੈਨ। ਤੇ ਭਾਜੀ ਤੁਸੀਂ?
ਮੈਂ ਤੇ ਇਸਲਾਮਾਬਾਦ।
ਇਸਲਾਮਾਬਾਦ ਤੋਂ।
Capital of Pakistan.
Islamabad ਅਸੀਂ ਲੰਘ ਕੇ ਗਏ ਸੀ ਹਸਨ ਅਬਦਾਲ ਅਪ੍ਰੈਲ ਦੇ ਵਿੱਚ।
ਵਧੀਆ ਸੋਹਣਾ।
All Paji is my best friend.
ਸ਼ੁਕਰੀਆ।
Thank you so much.
Okay ਬਾਈ। ਤੇ ਵੀਰ ਕਹਿੰਦਾ ਵੀ ਅਸੀਂ ਇੰਡੀਆ ਆਉਣਾ ਪਰ ਵੀਜ਼ਾ ਨਹੀਂ ਮਿਲਦਾ ਹਨਾ। ਸੋਚਣਾ ਚਾਹੀਏ ਇੰਡੀਅਨ ਗਵਰਨਮੈਂਟ ਕੋ।
इंशाल्लाह ड्रीम है।
ਸਹੀ ਹੈ।
कब के लिए अप्लाई किया था।
ਜਰੂਰ ਆਇਓ, ਜਰੂਰ ਆਇਓ। ਠੀਕ ਆ ਵੀਰ, ਓਕੇ ਜੀ, ਬਾਏ ਬਾਏ। ਤੇ ਆਹ ਵਾਲਾ ਜਿਹੜੇ ਉਧਰੋਂ ਉਜ਼ਬੇਕਿਸਤਾਨ ਤੋਂ ਆਉਂਦੇ ਆ ਨਾ, ਇਹ ਤਜਾਕਿਸਤਾਨ ਵਾਲਾ ਇਮੀਗ੍ਰੇਸ਼ਨ ਆ, ਇੱਥੋਂ ਉਹਨਾਂ ਦੀ ਸਟੈਂਪ ਹੁੰਦੀ ਹੈ। ਜ਼ੀਰੋ ਲਾਈਨ ਟੱਪ ਕੇ ਆ ਗਏ ਉਜ਼ਬੇਕਿਸਤਾਨ 'ਚ। ਬਾਬਰ ਦਾ ਦੇਸ਼ ਆ ਇਹ, ਜਿਹਨੂੰ ਬਾਬੇ ਨਾਨਕ ਨੇ ਜਾਬਰ ਕਿਹਾ ਸੀ, ਤੇ ਉਸ ਧਰਤੀ ਤੇ ਕਦਮ ਰੱਖ ਲਿਆ ਆਪਾਂ।
ਤੇ ਉਜ਼ਬੇਕਿਸਤਾਨ ਦੇ ਵਿੱਚ ਵੀ ਗੁਰੂ ਨਾਨਕ ਦੇਵ ਜੀ ਆਪਣੀਆਂ ਉਦਾਸੀਆਂ ਦੇ ਦੌਰਾਨ ਆਏ ਸੀ।
ਬਿਲਕੁਲ। ਹੁਣ ਆਪ ਜੀ,
samarkand ਸ਼ਹਿਰ ਦੇ ਵਿੱਚ, ਜਿੱਥੇ ਆਪਾਂ ਹੁਣ ਪਹਿਲਾਂ ਇਧਰੋਂ ਮਤਲਬ ਕ੍ਰਾਸ ਕਰਕੇ ਜਾਣਾ ਹੈ ਜਿਹੜੇ ਸ਼ਹਿਰ।
ਐਂਟਰੀ ਕਰਾ ਲਈਏ ਪਹਿਲਾਂ, ਠੱਪਾ ਲਵਾ ਲਈਏ ਇੱਥੋਂ ਸੈਂਟਰ ਚੋਂ। ਉਜ਼ਬੇਕਿਸਤਾਨ 'ਚ ਹੋ ਗਏ ਵੀ ਐਂਟਰ ਆਫੀਸ਼ੀਅਲੀ, ਲੱਗ ਗਈ ਆ ਮੋਹਰ। ਇੱਧਰ ਇਹਨਾਂ ਦਾ ਡਿਊਟੀ ਫ੍ਰੀ ਏਰੀਆ। ਟਰੱਕਾਂ ਵਾਲਿਆਂ ਦਾ ਔਖਾ ਵਿਚਾਰਿਆਂ ਦਾ, ਬਹੁਤ ਤਕੜੀ ਲਾਈਨ ਲੱਗੀ ਆ ਪਿੱਛੇ।
ਇੱਧਰ ਵੀ ਰਸ਼ ਬਹੁਤ ਪੈ ਗਿਆ।
ਹਾਂ, ਇੱਧਰ ਜਿਹੜੇ ਤਜਾਕਿਸਤਾਨ ਨੂੰ ਜਾ ਰਹੇ ਆ ਨਾ, ਭਰਿਆ ਪਿਆ ਕਮਰਾ।
ਹਾਂ, ਤੇ ਹੱਲੇ ਵੀ ਜਾਈ ਜਾ ਰਹੇ ਆ। ਘੰਟਾ ਕੀ ਰਹਿ ਗਿਆ ਨਾ, 5 ਵਜੇ ਤੱਕ ਹੀ ਟਾਈਮ।
ਜੀ, ਇੱਧਰ ਦੀ ਆਓ, ਉਹ ਉੱਧਰ ਦੀ ਆਉਣ ਵਾਲਾ, ਆਪਾਂ ਇੱਧਰ ਦੀ ਨਿਕਲਣਾ ਹੈ। ਦਰਵਾਜ਼ਾ ਲੰਘ ਕੇ ਆ ਗਏ ਬਾਹਰ ਵੀ, ਆਹ ਵਾਲਾ ਦਰਵਾਜ਼ਾ ਲੰਘ ਕੇ ਆ ਗਏ। ਤੇ ਇੱਧਰ ਵੀ ਤਾਰਾਂ, ਟੈਕਸੀ ਵਾਲੇ ਰੌਲਾ ਪਾਉਣ ਲੱਗ ਪਏ ਆ।
samarkand samarkand ਲੱਗਦਾ ਹੀ ਕਰਨੀ।
ਉਹ ਸਬਰ ਭਰਾਵਾ ਕਰਦੇ ਆ।
ਯੈਸ।
ਗੱਡੀਆਂ ਤਾਂ ਬਹੁਤ ਆ ਬਈ ਇੱਥੇ ਲੱਗੀਆਂ, ਤੇ ਆਪਾਂ ਆਹ ਵਾਲੇ ਬੰਦੇ ਨਾਲ ਚੱਲੇ ਆ। ਆ ਵੇਖੋ ਕਿੰਨੀਆਂ ਇੱਧਰ ਟੈਕਸੀਆਂ ਖੜੀਆਂ, ਗਾਹ ਪਿਆ ਪਿਆ ਪੂਰਾ।
ਇੱਥੇ ਤਾਂ ਕਾਫੀ ਰਸ਼ ਪਿਆ ਆ। ਜਦੋਂ ਅਫਗਾਨਿਸਤਾਨ ਤੋਂ ਕ੍ਰਾਸ ਕਰਕੇ ਆਏ ਸੀ, ਨਾ ਕੋਈ ਬੰਦੇ ਸੀ ਇੰਨੇ ਤੇ ਨਾ ਹੀ ਗੱਡੀਆਂ ਸੀਗੀਆਂ।
ਸਹੀ ਗੱਲ, ਇੱਥੇ ਚੰਗੀ ਚੰਗੀ ਭੀੜ ਆ, ਪੂਰੀ ਰੌਣਕ ਲੱਗੀ ਆ।
ਇੱਥੇ ਤਾਂ ਰੌਣਕ ਲੱਗੀ ਪਈ ਆ। ਇਧਰੋਂ ਕਿਉਂਕਿ ਜਾਣ ਵਾਲੇ ਹੱਲੇ ਵੀ ਜਾਈ ਜਾ ਰਹੇ, 5 ਵੱਜਣ ਵਾਲੇ ਆ ਨਾ।
ਟਾਈਮ ਹੋ ਗਿਆ ਜੀ ਹੁਣ।
ਐਪਲ ਤੇ।
ਅੱਗੇ ਅਸੀਂ ਐਪਲ ਤੋਂ ਟਾਈਮ ਵਿਖਾਉਂਦੇ ਸੀ, ਹੁਣ ਆਹ ਸੈਮਸੰਗ ਤੋਂ ਵਿਖਾਉਣਾ। 4:35 ਹੋ ਗਏ ਆ ਤੇ ਘਰੇ ਹੋਏ ਸਾਡੇ 5:05, ਮਤਲਬ ਪੰਜਾਬ ਦੇ ਵਿੱਚ ਜਿਹੜਾ ਟਾਈਮ ਆ ਅੱਧਾ ਘੰਟਾ ਪਿੱਛੇ ਆ ਇਹ। ਸੇਮ ਉਸੇ ਤਰ੍ਹਾਂ ਜਿੱਦਾਂ ਤਜਾਕਿਸਤਾਨ ਦਾ ਟਾਈਮ ਆ, ਉਹੀ ਬਰਾਬਰ ਇੱਥੇ ਆ।
ਮੈਂ ਕਿਹਾ ਇੱਥੇ ਕੋਈ ਇੰਨੀ ਹੈ ਨਹੀਂ ਕਿ ਆਪਾਂ ਨੂੰ ਟੈਕਸੀ ਮਿਲੇਗੀ ਨਹੀਂ, ਹਨਾ, ਕਿਉਂਕਿ ਲੋਕ ਬਹੁਤ ਆ ਜਾਣ ਵਾਲੇ।
ਬਹੁਤ ਜ਼ਿਆਦਾ। ਤੇ samarkand ਇੱਥੋਂ ਜਿੱਥੇ ਅਸੀਂ ਪਹੁੰਚਣਾ ਉਹ ਹੈਗਾ 40 ਕੁ ਕਿਲੋਮੀਟਰ ਆ,
1 ਘੰਟਾ ਲੱਗੂ।
1 ਘੰਟਾ ਲੱਗ ਜਾਊਗਾ। ਇੱਥੇ ਸਮਾਨ ਰੱਖ ਲਿਆ, ਮੈਨੂੰ ਲੱਗਦਾ ਹੋਰ ਸਵਾਰੀਆਂ ਹੁਣ ਪੂਰੀਆਂ ਕਰਕੇ ਹੀ ਤੋਰੂਗਾ ਇਹ।
ਆ ਜਾਓ ਵੀ ਛੇਤੀ ਛੇਤੀ ਜਿਹਨੇ ਆਣਾ tajikistan ਵੱਲੋਂ। ਉਹ ਤੇ ਆ ਤਾਂ ਰਹੇ ਲੋਕੀ ਨਿਕਲਦੇ ਹੌਲੀ ਹੌਲੀ।
ਇਹਨਾਂ ਨੇ ਉਧਰੋਂ ਮਨਾ ਕੇ ਲਿਆਉਣੇ ਵੀ ਆ ਜਾਓ ਆ ਜਾਓ। ਅਸੀਂ ਇਹਨੂੰ ਮਨਾਇਆ ਬਈ $5 ਇੱਕ ਦੇਣੇ ਆ ਤੇ 20 ਸਮਾਨੀ ਇੱਕ ਦੇਣੇ ਆ, ਤੇ 20 ਸਮਾਨੀ ਆਪਣੇ 7 ਰੁਪਈਆਂ ਦਾ ਇੱਕ ਸਮਾਨੀ ਬਣਦਾ।
20 ਸਮਾਨੀ।
ਇੰਨਾ ਕੁ ਹਿਸਾਬ ਆ, 7 ਦੂਣੀ 14, 140 ਰੁਪਈਏ ਉਹ ਤੇ 8 5 40, ਮਤਲਬ 500, 550 ਰੁਪਈਆ ਹੋਣਾ ਸ਼ਾਇਦ ਇੱਥੇ ਲਾਗੇ ਛਾਗੇ ਜੇ ਆ।
ਇਹ ਸਭ ਤੋਂ ਵੱਡਾ ਚੈਲੰਜ ਹੁੰਦਾ ਇੱਥੇ ਆ ਕੇ, ਪਹਿਲਾਂ ਟੈਕਸੀ ਲੈਣਾ ਤੇ ਇਹਨਾਂ ਨੂੰ ਮਨਾਉਣਾ। ਇੱਕ ਤੇ ਇਹਨਾਂ ਕੋਲ ਕਿਤੇ ਹੋਰ ਲਾ ਦਿੰਦੇ ਫਿਰ।
ਹਾਂ,
ਇੱਥੋਂ ਤਾਂ ਨਾ ਕਰਾਰ ਕਰਕੇ ਲੈ ਜਾਣਗੇ, ਉੱਥੇ ਲਾਵਾਂਗੇ ਤੇ ਰਸਤੇ 'ਚ ਹੀ ਲਾ ਦੇਣਗੇ ਫਿਰ।
ਸਹੀ ਗੱਲ ਹੈ। ਇਹਨਾਂ ਨੂੰ ਪਤਾ ਹੁੰਦਾ ਨਾ ਬਾਹਰਲਾ ਬੰਦਾ, ਇਹਨੂੰ ਕਿਹੜਾ ਪਤਾ ਹੈ।
ਹਾਂ, ਇਹਨੂੰ ਕਿਹੜਾ ਪਤਾ ਕਿੱਥੇ ਉਤਰਨਾ ਆ।
ਪਰ ਅਸੀਂ ਵੀ ਹੁਣ ਥੋੜ੍ਹੇ ਜਿਹੇ ਪੱਕੇ ਹੋ ਗਏ ਆ, ਸਫ਼ਰਾਂ 'ਚ ਸਿੱਖ ਲਿਆ ਇੰਨਾ ਕੁਛ ਵੀ ਕਿਵੇਂ ਕੀ ਕੁਛ ਕਰਨਾ। ਆਹ ਦੇਖ ਲਓ, ਗੇਟ ਖੋਲ ਕੇ ਤੇ ਤਜਾਕਿਸਤਾਨ ਦੀਆਂ ਗੱਡੀਆਂ ਕੱਢੀਆਂ। ਇੰਜ ਤਜਾਕਿਸਤਾਨ ਤੇ ਉਜ਼ਬੇਕਿਸਤਾਨ ਦੀਆਂ ਗੱਡੀਆਂ ਇੱਕ ਦੂਸਰੇ ਦੇਸ਼ 'ਚ ਚੱਲ ਜਾਂਦੀਆਂ। ਇੱਥੇ ਅਲਾਊਡ ਹੈਗਾ, ਇਹਨਾਂ ਕੋਲ ਪਰਮਿਟ ਹੁੰਦੇ ਆ। ਤੇ ਇਹ ਹਾਲੇ ਬੰਦਾ ਆਪਦੀਆਂ ਸਵਾਰੀਆਂ ਪੂਰੀਆਂ ਕਰ ਰਿਹਾ। ਆ ਜਾ ਭਰਾਵਾ, ਕਹਿੰਦਾ 2 ਕੁ ਮਿੰਟ ਦੇ ਦਿਓ। ਆ ਜਾ, ਆ ਜਾ।
Urushga qatnashadi.
ਮਸਾਂ ਵੀ ਇਹਨੂੰ ਸਵਾਰੀ ਮਿਲੀ ਆ ਤੇ 1.5 ਘੰਟੇ ਬਾਅਦ।
1.5 ਘੰਟੇ ਬਾਅਦ।
ਤੇ ਹੁਣ ਚੱਲੇ ਆ। ਦੇਖੋ ਲਾਲੀ ਕਿੰਨੀ ਸੋਹਣੀ ਆ ਗਈ, ਉਜ਼ਬੇਕਿਸਤਾਨ ਦਾ ਰੰਗ ਦਿਖਦਾ ਇੱਥੋਂ ਪੂਰਾ। ਤੇ 40-45 ਕਿਲੋਮੀਟਰ ਆ ਜਿੱਥੇ ਆਪਾਂ ਪਹੁੰਚਣਾ ਹੈ, ਤੇ ਘੰਟਾ ਕੁ ਲੱਗ ਜੂ ਪਹੁੰਚਣ ਨੂੰ। ਆਹ ਵੇਖੋ ਵੀ ਕਿੰਨਾ ਸੋਹਣਾ ਹੈ ਇਹ ਇੰਟਰਨੈਸ਼ਨਲ ਏਅਰਪੋਰਟ। ਤੇ ਆਪਾਂ ਆਹ ਜੋੜੀ ਨੂੰ ਲਾਉਣਾ ਸੀਗਾ ਤੇ ਹੁਣ ਇਹ ਸਾਨੂੰ ਛੱਡੂਗਾ ਅੱਗੇ। ਬਾਹਲਾ ਸੋਹਣਾ ਏਅਰਪੋਰਟ ਆ samarkand ਦਾ ਇੰਟਰਨੈਸ਼ਨਲ ਏਅਰਪੋਰਟ। ਬੜੀਆਂ
ਹਾਲੇ ਅਸੀਂ ਨਹੀਂ ਉਤਰਨਾ ਇੱਥੋਂ, ਫਲਾਈਟ ਨਹੀਂ ਲੈਣੀ।
ਅਸੀਂ ਤਾਂ ਲੈ ਅੱਗਿਓਂ ਫਲਾਈਟ ਲਵਾਂਗੇ, ਪਰ ਸਾਨੂੰ ਵੇਖਣ ਦਾ ਮੌਕਾ ਮਿਲ ਗਿਆ samarkand ਦਾ ਏਅਰਪੋਰਟ। ਆ ਏਅਰਪੋਰਟ ਤੋਂ ਬਾਹਰ
Камера. Перекресток. В спину.
Tajikistan 'ਚ ਤਾਂ ਭੋਰਾ ਵੀ ਰਸ਼ ਨਹੀਂ ਸੀਗਾ ਤੇ ਟਾਵੀਆਂ ਟਾਵੀਆਂ ਗੱਡੀਆਂ ਦਿਖਦੀਆਂ ਸੀ, ਪਰ ਇੱਥੇ ਚੰਗਾ ਰਸ਼ ਆ ਤੇ ਕਾਫੀ ਵੱਡੇ ਸ਼ਹਿਰ ਨੇ, ਕਿਉਂਕਿ samarkand ਤਾਂ ਵੈਸੇ ਵੀ ਬੜਾ ਤਕੜਾ ਹੱਬ ਰਿਹਾ ਰੇਸ਼ਮ ਵਪਾਰ ਦਾ ਜਦੋਂ ਮਾਰਗ ਸੀਗਾ ਇਹ। ਬਾਕੀ ਦਿਨੇ ਵੇਖਾਂਗੇ ਸਾਰਾ ਸ਼ਹਿਰ। ਅਫਗਾਨਿਸਤਾਨ ਵਾਲਿਆਂ ਨੇ ਬੱਸ ਦੇ ਉੱਤੇ ਗੱਡੀ ਲੱਦੀ ਸੀ ਤੇ ਘੱਟ ਉਜ਼ਬੇਕਿਸਤਾਨ ਵਾਲੇ ਵੀ ਨਹੀਂ। ਆਹ ਗੱਡੀ ਦੇ ਉੱਤੇ ਮੈਟਾਡੋਰ ਦੀ ਬਾਡੀ ਜੀ ਲੱਦੀ ਆ, ਕਮਾਲ ਹੈ ਬਈ। ਪਹੁੰਚ ਗਏ ਆਪਾਂ ਫਿਰ ਆਪਣੇ ਕਾਊਚ ਸਰਫਿੰਗ ਹੋਸਟ ਦੇ ਕੋਲ। ਈਰਾਨ ਤੋਂ ਬਾਅਦ ਚ ਆਪਾਂ ਉਜ਼ਬੇਕਿਸਤਾਨ 'ਚ ਅੱਜ ਟਰਾਈ ਕੀਤੀ ਆ ਕਾਊਚ ਸਰਫਿੰਗ, ਤੇ ਲਹਿੰਦੇ ਪੰਜਾਬ ਦਾ ਗੱਭਰੂ ਆ ਜਿਹਨੇ ਆਪਾਂ ਨੂੰ ਇੱਥੇ ਹੋਸਟ ਕੀਤਾ ਤੇ ਆਹ ਕਮਰਾ ਦਿੱਤਾ ਸਾਨੂੰ ਰਹਿਣ ਲਈ।
ਸਮਾਨ ਆ ਗਿਆ ਕੇ।
ਹਾਂ, ਕਰਾਚੀ ਦਾ ਆ ਵੀਰ ਉਹ, ਪਾਕਿਸਤਾਨ ਚੋਂ। ਤੇ ਆਹ ਸੋਹਣਾ ਕਮਰਾ ਉਜ਼ਬੇਕੀ ਰੰਗ ਦਾ ਰੰਗਿਆ ਹੋਇਆ।
ਤੇ ਹੁਣ ਖਾਣ ਪੀਣ ਕਹਿੰਦਾ ਸੀ ਬਾਹਰੋਂ ਖਾ ਕੇ ਨਾ ਆਇਓ ਭਾਜੀ, ਇੱਥੇ ਹੀ ਖਾਣਾ। ਮੈਂ ਕਿਹਾ ਚਲੋ।
ਲਹਿੰਦੇ ਤੇ ਚੜ੍ਹਦੇ ਵਾਲੇ ਇਕੱਠੇ।
ਤੇ ਇੱਥੇ ਬਹੁਤ ਸਾਰੇ ਆਪਣੇ ਮੁੰਡੇ ਲਹਿੰਦੇ ਪੰਜਾਬ ਤੋਂ, ਚੜ੍ਹਦੇ, ਮਤਲਬ ਦੋਨੋਂ ਮੁਲਕਾਂ ਤੋਂ, ਹੋਰਾਂ ਵੀ ਕਈ ਮੁਲਕਾਂ ਤੋਂ ਪੜ੍ਹਨ ਆਉਂਦੇ ਆ, ਸਟੂਡੈਂਟ ਨੇ। ਤੇ ਹੁਣ ਰੋਟੀ ਪਾਣੀ ਮੈਨੂੰ ਲੱਗਦਾ ਕਿਚਨ ਚੋਂ ਲੈਣ ਗਿਆ ਪਿਆ ਵੀਰ, ਤੇ ਜੇ ਅਲਾਓ ਕੀਤਾ ਫਿਰ ਆਪਾਂ ਉਹਨੂੰ ਵੀ ਮਿਲਾਉਂਦੇ ਆ। ਨਹੀਂ ਕਈ ਵਾਰ ਬੰਦੇ ਪ੍ਰਾਈਵੇਸੀ ਰੱਖਦੇ ਵੀ ਅਸੀਂ ਮੂਹਰੇ ਨਹੀਂ ਆਉਣਾ। ਰੋਟੀ ਅੱਜ ਤਾਂ ਰੋਟੀ ਸਬਜ਼ੀ ਚੱਲੂਗੀ ਵੀ। ਆਹ ਇਧਰ ਆਹ ਵੀਰ ਨੇ ਬਣਾਈ ਪਈ ਸੀ ਦਾਲ, ਸਬਜ਼ੀ, ਚੌਲ, ਤੇ ਆਹ ਰੋਟੀਆਂ ਹੁਣ ਮਨਪ੍ਰੀਤ ਨੇ ਮਦਦ ਕਰਤੀ ਹੈ। ਕੱਲਾ ਲੱਗਾ ਸੀ ਪਕਾਉਣ, ਅਸੀਂ ਜਦੋਂ ਜਾ ਕੇ ਵੇਖਿਆ ਕਿ ਚੱਲ ਅਸੀਂ ਵੀ ਪਕਾ ਦਿੰਦੇ ਨਾਲ।
ਥੋੜੀਆਂ ਜਿਹੀਆਂ ਨਾਲ ਬਣਾਤੀਆਂ।
ਇਹ ਫਿਰ ਨਾਲ ਬਣਵਾਤੀਆਂ। ਤੇ ਮਾਫੀ ਚਾਹੁੰਦੇ ਆ, ਬਾਈ ਦਾ ਚਿਹਰਾ ਨਹੀਂ ਵਿਖਾਉਣਾ ਆਪਾਂ, ਇਹ ਵੀਰ ਦੀ ਪ੍ਰਾਈਵੇਸੀ ਆ, ਤਾਂ ਕਰਕੇ ਆਪਾਂ ਇਹਨੂੰ ਨਹੀਂ ਵਿਖਾਉਣਾ। ਬਾਕੀ ਧੰਨਵਾਦ ਆ ਵੈਸੇ ਇਹ ਸਾਰਾ ਕੁਝ ਅਰੇਂਜਮੈਂਟ ਕਰਨ ਦੇ ਲਈ। ਇੰਨੇ ਦਿਨਾਂ ਬਾਅਦ ਘਰ ਦੀ ਬਣੀ ਰੋਟੀ ਖਾ ਕੇ ਆ ਗਿਆ ਨਜ਼ਾਰਾ। ਤੇ ਹੁਣ ਕਰਦੇ ਆਂ ਆਰਾਮ, ਕੱਲ੍ਹ ਨੂੰ ਸੋਹਣਾ ਸ਼ਹਿਰ samarkand ਘੁੰਮਾਂਗੇ। ਠੀਕ ਆ ਜੀ, ਫਿਰ ਗੁੱਡ ਨਾਈਟ। ਵੀਡੀਓ ਨੂੰ ਕਰਦੇ ਹਾਂ ਇੱਥੇ ਖਤਮ। Bye bye, keep watching Walk with Turna.